ਸਤਿ ਸ੍ਰੀ ਅਕਾਲ ਜੀ। ਪੰਡਤ ਰਿਗਵੇਦ 'ਚ ਸੋਮ ਦੀ ਅਤ ਉਪਮਾ ਕਰ ਰਹੇ ਨੇ ਤੇ ਬਾਰ-ਬਾਰ ਦੱਸਦੇ ਨੇ ਦੇਵਾਂ ਨੂੰ ਕਿ ਇਹ ਗਾਂ ਦੇ ਦੁੱਧ 'ਚ ਮਿਸ਼ਰਤ ਸੋਮ ਅਸੀਂ ਪੱਥਰਾਂ ਨਾਲ ਕੁੱਟ ਕੇ ਬਣਾਇਆ। 1379 ਨੰਬਰ ਦੇ ਸ਼ਲੋਕ 'ਚ ਪੰਡਤ ਸੋਮਪਾਨ ਨਾ ਕਰਨ ਵਾਲਿਆਂ ਤੇ ਗੁੱਸੇ ਵੀ ਹੁੰਦੇ ਨੇ ਤੇ ਆਖਦੇ ਨੇ ਕਿ ਸੋਮਪਾਨ ਨਾ ਕਰਨ ਵਾਲੇ ਬੇਭਾਗ ਨੇ, ਕਰਮਹੀਣ ਨੇ। 1382 ਨੰਬਰ ਦੇ ਸ਼ਲੋਕ ਦੇ ਵਿੱਚ ਸੋਮਪਾਨ ਕਰਨ ਲਈ ਰੱਖੇ ਗਏ 10 ਪਾਤਰਾਂ ਦੀ ਗਿਣਤੀ ਦਾ ਬੋਧ ਹੈ। 1400 ਨੰਬਰ ਦੇ ਸ਼ਲੋਕ ਦੇ ਵਿੱਚ ਸੂਰਜ ਦੀ ਹਰ ਉਸ ਕਿਰਨ ਬਾਰੇ ਦੱਸਿਆ ਕਿ ਸਵੇਰ ਦੀ ਹਰ ਕਿਰਨ ਜੋ ਆਉਂਦੀ ਹੈ, ਮਨੁੱਖਾਂ ਦੀ ਉਮਰ ਘਟਾਉਂਦੀ ਹੈ। 1405 ਨੰਬਰ ਦੇ ਸ਼ਲੋਕ 'ਚ ਨਿਆਂਆਲਿਆ ਦਾ ਵੀ ਜ਼ਿਕਰ ਕੀਤਾ ਗਿਆ। 1425 ਨੰਬਰ ਦੇ ਸ਼ਲੋਕ ਦੇ ਵਿੱਚ, 1425, ਪਤਨੀ ਪਤੀ ਨੂੰ ਆਖਦੀ ਹੈ ਕਿ ਜਿਵੇਂ ਗੰਧਾਰ ਦੀ ਭੇਡ ਵਾਲਾਂ ਨਾਲ ਭਰੀ ਹੁੰਦੀ ਹੈ, ਇਸੇ ਤਰ੍ਹਾਂ ਮੇਰੇ 'ਚ ਪਤਨੀ ਵਾਲੇ ਗੁਣ ਵਿਦਮਾਨ ਨੇ। ਤੂੰ ਮੇਰੀ ਇੱਛਾ ਅਨੁਸਾਰ ਬਾਰ-ਬਾਰ ਆ ਕੇ ਮੈਨੂੰ ਸਪਰਸ਼ ਕਰ। ਸ਼ਲੋਕ ਨੰਬਰ 1457। 1457 ਨੰਬਰ ਦੇ ਸ਼ਲੋਕ 'ਚ ਸੋਮ ਰਸ ਨੂੰ ਤਿਆਰ ਕਰਨ ਦਾ ਜ਼ਿਕਰ ਹੈ ਕਿ ਕਿਵੇਂ ਇਹ ਪੂਰਾ ਸਿੰਜ ਕੇ ਸੋਮਵੱਲੀ ਨੂੰ ਤੇ ਫਿਰ ਸੋਮਵੱਲੀ ਨੂੰ ਕੁੱਟ ਕੇ ਅਸੀਂ ਸੋਮਰਸ ਤਿਆਰ ਕੀਤਾ। ਇੰਦਰਦੇਵ, ਆਪ ਐਦਾਂ ਆ ਕੇ ਸੋਮਪਾਨ ਕਰੋ ਜਿਵੇਂ ਤੀਬਰ ਪਿਆਸ ਵਾਲੇ ਪ੍ਰਾਣੀ ਜਲਾਸ਼ੈ ਤੇ ਜਾ ਕੇ ਜਲ ਗ੍ਰਹਿਣ ਕਰਦੇ ਨੇ। ਸ਼ਲੋਕ ਨੰਬਰ 1485 ਦੇ ਵਿੱਚ ਦੱਸਿਆ ਗਿਆ ਹੈ ਕਿ ਸਾਡੇ ਜਜਮਾਨ ਨੇ ਸੋਮਰਸ ਪੂਰੀ ਤਰ੍ਹਾਂ ਕੁੱਟ ਕੇ ਤੇ ਨਿਚੋੜ ਕੇ ਤਿਆਰ ਕੀਤਾ। 1485। ਉਸ ਤੋਂ ਬਾਅਦ ਸ਼ਲੋਕ ਨੰਬਰ 1492। 1492 ਦੇ ਵਿੱਚ ਵਾਯੂ ਦੇਵ ਨੂੰ ਸੋਮਰਸ ਪੇਸ਼ ਕੀਤਾ ਜਾਂਦਾ ਹੈ। 1494 ਨੰਬਰ ਦੇ ਸ਼ਲੋਕ ਦੇ ਵਿੱਚ ਸੋਮਰਸ ਦੀ ਫੇਰ ਵੱਡੀ ਉਪਮਾ ਕਰਦੇ ਪੰਡਤ ਆਖਦੇ ਨੇ ਕਿ ਅਸੀਂ ਇਹ ਰੁੱਤ ਦੇ ਅਨੁਸਾਰ ਬਣਾਇਆ, ਇਹ ਤਾਕਤ ਯੁਕਤ ਹੈ, ਆਓ ਤੇ ਭੋਗ ਲਾਓ। ਫਿਰ 1499 ਨੰਬਰ ਦੇ ਸ਼ਲੋਕ ਦੇ ਵਿੱਚ, 1499, ਸੋਮ ਦੀ ਹੋਰ ਮਹਿਮਾ ਕਿ ਅਸੀਂ ਇਹ ਮੁਸ਼ੱਕਤ ਕਰਕੇ ਆਯੁਰਵੈਦ ਦੀਆਂ ਦਵਾਈਆਂ ਵਾਂਗ ਪਹਾੜਾਂ 'ਚੋਂ ਲੱਭ ਕੇ ਲਿਆਂਦਾ ਹੈ ਔਰ ਇਸ ਵਿੱਚ ਜੌਂ ਦਾ ਰਸ ਵੀ ਮਿਲਾਇਆ ਹੈ। ਸ਼ਲੋਕ ਨੰਬਰ 1504। ਸੋਮ ਰਸ ਪੀਣ ਵਾਲੇ ਸਾਰੇ ਪਦਾਰਥਾਂ 'ਚੋਂ ਉੱਤਮ ਹੈ। ਜਿੰਨੇ ਵੀ ਪੀਣ ਵਾਲੇ ਪਦਾਰਥ ਨੇ, ਉਹਨਾਂ 'ਚੋਂ ਸਾਰਿਆਂ 'ਚੋਂ ਉੱਤਮ ਸੋਮ ਰਸ ਹੈ, ਪੰਡਤ ਇਹ ਆਖ ਰਹੇ ਨੇ। 1510 ਨੰਬਰ ਦੇ ਸ਼ਲੋਕ ਵਿੱਚ ਸੋਮਵੱਲੀ ਵੇਲ ਦਾ ਜ਼ਿਕਰ ਹੈ ਅਤੇ ਸੋਧੇ ਹੋਏ ਸੋਮ ਰਸ ਦਾ ਜ਼ਿਕਰ ਹੈ। ਉਸ ਤੋਂ ਬਾਅਦ 1580 ਨੰਬਰ ਦੇ ਸ਼ਲੋਕ ਦੇ ਵਿੱਚ ਲੋਕਾਂ ਨੂੰ ਅਗਨੀ ਦੇਵ ਅੱਗੇ ਆਪਣੇ ਪ੍ਰਸ਼ਨ ਰੱਖਣ ਦੀ ਪੰਡਤ ਸਲਾਹ ਦੇ ਰਹੇ ਨੇ ਕਿ ਤੁਹਾਡੇ ਦੁੱਖ ਅਗਨੀ ਦੇਵ ਹੀ ਦੂਰ ਕਰਨਗੇ। ਸ਼ਲੋਕ ਨੰਬਰ 1580। 1606 ਨੰਬਰ ਦੇ ਸ਼ਲੋਕ ਵਿੱਚ ਅਗਨੀ ਦੇਵ ਨੂੰ ਸਲਾਹ ਹੈ ਕਿ ਜੋ ਸਭ ਕੁਝ ਹੁੰਦੇ ਹੋਏ ਵੀ ਯੱਗ ਨਹੀਂ ਕਰਾਉਂਦੇ, ਦੇਵਾਂ ਦੇ ਅਨੁਸ਼ਾਸਨ ਦੇ ਖਿਲਾਫ ਨੇ, ਜੋ ਸ਼ਰਧਾਹੀਣ ਨੇ, ਜੋ ਨਾਸਤਿਕ ਨੇ, ਉਹਨਾਂ ਤੇ ਆਪ ਕਦੀ ਆਪਣੀ ਕਿਰਪਾ ਦ੍ਰਿਸ਼ਟੀ ਨਾ ਵਰਤਾਉਣਾ। 1639 ਨੰਬਰ ਦੇ ਸ਼ਲੋਕ 'ਚ ਆਖਿਆ ਜਾ ਰਿਹਾ ਹੈ ਕਿ ਦੇਵ ਯੱਗ ਵੱਲ ਪਧਾਰ ਰਹੇ ਨੇ, ਉਹ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਯੱਗ ਨੂੰ ਸਫਲ ਬਣਾ ਰਹੇ ਨੇ। 1667 ਦੇ ਵਿੱਚ, 1667 ਨੰਬਰ ਦੇ ਸ਼ਲੋਕ ਦੇ ਵਿੱਚ, 1667 ਨੰਬਰ ਸ਼ਲੋਕ ਕਿਹਾ ਗਿਆ ਕਿ ਸੁੰਧਵਾ ਦੇ ਪੁੱਤਰਾਂ ਨੂੰ ਪਛਾਣ ਨਹੀਂ ਆ ਰਹੀ ਅਗਨੀਦੇਵ ਦੀ, ਤੇ ਉਹ ਪੁੱਛਦੇ ਨੇ ਕਿ ਇਹ ਕੌਣ ਹੈ ਜੋ ਸਾਡੇ ਨਾਲ ਆ ਕੇ ਬੈਠ ਗਿਆ। ਜਦ ਪਹਿਚਾਣ ਆਉਂਦੀ ਹੈ ਤਾਂ ਉਹਨੂੰ ਭਰਾਤਾ ਆਖ ਕੇ ਸੰਬੋਧਨ ਕਰਦੇ ਨੇ, ਕਿਉਂਕਿ ਸੋਮਰਸ ਬਹੁਤ ਤੇਜ਼ ਹੈ, ਇਸ ਲਈ ਉਹਨਾਂ ਨੂੰ ਪਛਾਣ ਨਹੀਂ ਆ ਰਹੀ, ਸੋਮਰਸ ਜ਼ਿਆਦਾ ਪੀਤਾ ਹੋਇਆ। ਉਸ ਤੋਂ ਬਾਅਦ 1674 ਨੰਬਰ ਦੇ ਸ਼ਲੋਕ ਦੇ ਵਿੱਚ ਸੁੰਦਵਾ ਦੇ ਪੁੱਤਰਾਂ ਨੂੰ ਅਗਨੀਦੇਵ ਨੇ ਕਿਹਾ ਕਿ ਤੁਸੀਂ ਸਿਰਫ ਸ਼ਾਮ ਨੂੰ ਸੋਮਪਾਨ ਕਰਿਆ ਕਰੋ, ਸਵੇਰ ਤੋਂ ਹੀ ਸ਼ੁਰੂ ਨਾ ਹੋ ਜਾਇਆ ਕਰੋ, ਇਹ ਬਹੁਤ ਤੇਜ਼ ਹੈ। ਦੇਖੋ, ਹੁਣ ਤੁਹਾਨੂੰ ਮੇਰੀ ਵੀ ਪਛਾਣ ਨਹੀਂ ਸੀ ਆਈ। ਅੱਜ ਲਈ ਇੰਨਾ ਹੀ, ਗਲਤੀਆਂ ਮਾਫ ਕਰ ਦੇਣੀਆਂ ਜੀ। ਆਸ ਕਰਦੇ ਹਾਂ ਹਮੇਸ਼ਾ ਸੰਗੀ ਬਣੇ ਰਹੋਗੇ। ਸਭ ਦਾ ਭਲਾ ਤੇ ਸਭ ਦੀ ਖੈਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।